ਸਾਰੀ ਉਮਰ ਕੀਤੀ ਕਰਾਈ ਖੇਹ 'ਚ ਪਾਤੀ। ਮੈਨੂੰ ਲੱਗਦਾ ਉਹਨਾਂ ਦਾ ਰਿਟਾਇਰਮੈਂਟ ਟਾਈਮ ਵੀ ਬਿਲਕੁਲ ਨੇੜੇ ਹੋਣਾ। 5 ਲੱਖ ਰੁਪਈਆ ਕਿੱਡੀ ਕੁ ਗੱਲ ਸੀਗੀ? 5 ਲੱਖ ਰੁਪਈਆ ਆਏ ਮਹੀਨੇ ਉਸ ਡੀਲਰ ਤੋਂ ਲਿਆ ਜਾਂਦਾ ਸੀਗਾ ਜਿਹਦੀ ਗੱਲਬਾਤ ਆ ਰਹੀ ਹੈ। ਮਾਂ ਦੇ ਪੁੱਤ ਨੇ ਉਹਨਾਂ ਦਾ ਫੋਨ ਨੰਬਰ ਲੈ ਕੇ ਉਹਨਾਂ ਦੇ ਨਾਲ ਗੰਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਠੀਕ ਆ। ਐਵੇਂ ਨਹੀਂ ਸ਼ਰਮ ਮੰਨੀ ਵੀ ਯਾਰ ਉਹ ਮਾਵਾਂ ਧੀਆਂ, ਕੋਈ ਕੱਲੀ ਨਹੀਂ ਆਈ। ਹੁਣ ਰੌਲਾ ਇਸ ਗੱਲ ਦਾ ਵੀ ਅੱਗੇ ਉਹਦੇ ਤੇ ਕਾਰਵਾਈ ਹੁੰਦੀ ਕਿਹੜੇ ਤਰੀਕੇ ਨਾਲ। ਇੱਥੇ ਬਹੁਤ ਡੀਆਈਜੀ ਦੇ ਅਹੁਦੇ ਤੇ ਬੈਠ ਕੇ ਬੰਦਾ ਥੱਲੜੇ ਅਧਿਕਾਰੀਆਂ ਨੂੰ, ਐਸਐਸਪੀ ਨੂੰ ਕੀ ਕਹਿ ਦੂਗਾ, ਡੀਸੀ ਨੂੰ ਕੀ ਕਹਿ ਦੂਗਾ, ਐਸਐਚਓ ਨੂੰ ਕੀ ਕਹਿ ਦੂਗਾ, ਇਹਨਾਂ ਨੂੰ ਉਹ ਕੀ ਸਿੱਖਿਆ ਦੇ ਦੇਣਗੇ? ਉਹਦੇ ਤੋਂ 5 ਲੱਖ ਰੁਪਈਆ ਮੰਗਣ ਦੀ ਬਜਾਏ ਉਹਦਾ ਜਿਹੜਾ ਕਾਲਾ ਧੰਦਾ ਸੀ, ਜਿਹੜਾ ਉਹ 2 ਨੰਬਰ ਦਾ ਕੰਮ ਕਰਦਾ ਸੀ ਜਾਂ ਉਹਦਾ ਕੁਝ ਗਲਤ ਸੀ, ਉਹਨਾਂ ਨੂੰ ਅਰੈਸਟ ਕਰਨ ਦਾ ਫਰਜ਼ ਬਣਦਾ ਸੀ। ਖਬਰ ਰਾਜਨੀਤੀ ਦੀ ਭੇਟ ਚੜ ਗਿਆ। ਰਾਜਨੀਤੀ ਦੀ ਭੇਟ ਤਾਂ ਤਾਂ ਮੰਨ ਸਕਦੇ ਸੀਗੇ ਜੇ ਕਿਤੇ ਕੋਈ ਨਾ ਕੋਈ ਮਸਲਾ ਕਿਸੇ ਐਮਐਲਏ ਨਾਲ ਜੁੜਿਆ ਹੁੰਦਾ। ਵੀ 5 ਲੱਖ ਰੁਪਈਆ ਤਾਂ ਐਡੇ ਅਹੁਦੇ ਤੇ ਬਹਿ ਕੇ ਜਾਂ ਐਡੀ ਗੱਲਬਾਤ ਵਾਸਤੇ ਬਹੁਤ ਜ਼ਿਆਦਾ ਛੋਟਾ। ਇਹ ਤਾਂ ਇੱਕ ਗੱਲ ਖੁੱਲੀ ਆ ਨਾ, ਹੁਣ ਅੱਗੇ ਕੀ ਪਤਾ ਉਹ ਕਿੱਥੋਂ ਕਿੱਥੋਂ ਲੈਂਦੇ ਹੋਣਗੇ। ਤੁਸੀਂ ਵੀ ਪੰਜਾਬ ਪੁਲਿਸ ਜਾਂ ਆਪਾਂ ਆਪਣੇ ਦੇਸ਼ ਦੀ ਪੁਲਿਸ ਕਹਿ ਲਈਏ, ਛਵੀ ਤਾਂ ਇਹ ਪਹਿਲਾਂ ਹੀ ਬਹੁਤ ਖਰਾਬ ਕਰੀ ਬੈਠੇ ਆਪਦੀ। ਫੌਜੀ ਵੀਰਾਂ ਨੂੰ ਅਸੀਂ ਨਾ ਵੀ ਜਾਣਦੇ ਹੋਗੇ, ਫਿਰ ਵੀ ਸਾਥੋਂ ਸਲੂਟ ਵੱਜਦਾ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਪਰ ਪੁਲਿਸ ਨੂੰ ਹਮੇਸ਼ਾ ਸ਼ੱਕ ਦੀ ਨਜ਼ਰ ਨਾਲ ਤਾਂ ਵੇਖਿਆ ਜਾਂਦਾ ਕਿ ਕਿਤੇ ਨਾ ਕਿਤੇ ਜਿਹੜਾ ਕ੍ਰਾਈਮ ਘੱਟ ਕਰਨਾ, ਠੀਕ ਆ, ਉਹ ਘੱਟ ਕਰਨ ਦੀ ਬਜਾਏ ਇਹ ਮਾਂ ਦੇ ਪੁੱਤ ਆਪ ਕ੍ਰਾਈਮ ਕਰੀ ਜਾਂਦੇ ਆ।
ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਜਿਸ ਤਰ੍ਹਾਂ ਸਭ ਜਾਣਦੇ ਨੇ ਕਿ ਹਰ ਪਾਸੇ ਚਹਿਲ ਪਹਿਲ ਹੈ, ਪਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਹਿੰਦੇ ਨੇ ਕਿ ਪੰਜਾਬ ਦੇ ਵੱਡੇ ਅਧਿਕਾਰੀ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕਰ ਲਿੱਤਾ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੇ ਰਿਸ਼ਵਤ ਮੰਗੀ ਔਰ ਜਿਸ ਤਰੀਕੇ ਦੇ ਨਾਲ ਖਬਰ ਆ ਰਹੀ ਹੈ ਕਿ ਗੋਬਿੰਦਗੜ੍ਹ ਤੋਂ ਇੱਕ ਸਕ੍ਰੈਪ ਵਾਲੇ ਨੇ ਇਹ ਕਿਹਾ ਗਿਆ ਕਿ ਸਾਡੇ ਕੋਲੋਂ 5 ਲੱਖ ਰੁਪਇਆ ਹਰ ਮਹੀਨੇ ਰਿਸ਼ਵਤ ਮੰਗੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸੀਬੀਆਈ ਨੇ ਆਪਣਾ ਟਰੈਪ ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਸੇ ਤੇ ਅੱਜ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਮਲੂਕਾ ਟੀਵੀ ਜੀ ਸਾਡੇ ਨਾਲ ਨੇ, ਸੋ ਗੱਲਬਾਤ ਕਰਦੇ। ਸਰ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਵਧੀਆ।
ਮਲੂਕਾ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਦੇ ਹਾਲਾਤਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ ਕਿ ਕਰਪਸ਼ਨ ਬੰਦ ਕਰ ਦਿਆਂਗੇ, ਅੱਜ ਵੱਡੇ ਵੱਡੇ ਅਧਿਕਾਰੀ ਗ੍ਰਿਫਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਇੱਕ ਗੱਲ ਸਿੱਧੀ ਆ ਬਾਈ ਸੋਨੂੰ, ਇਹ ਗੱਲ ਕਹਿਣੀ ਬਣਦੀ ਆ ਭੁੱਲਰ ਸਾਹਿਬ ਵਾਸਤੇ ਵੀ ਕਹਿੰਦੇ ਹੁੰਦੇ ਆ ਸਾਰੀ ਉਮਰ ਕੀਤੀ ਕਰਾਈ ਖੇਹ 'ਚ ਪਾਤੀ। ਮੈਨੂੰ ਲੱਗਦਾ ਉਹਨਾਂ ਦਾ ਰਿਟਾਇਰਮੈਂਟ ਟਾਈਮ ਵੀ ਬਿਲਕੁਲ ਨੇੜੇ ਹੋਣਾ, ਤਨਖਾਹ ਵੀ ਉਹਨਾਂ ਦੀ ਕੋਈ ਘੱਟ ਨਹੀਂ ਹੋਣੀ ਤੇ ਅਹੁਦਾ ਵੀ ਬਹੁਤ ਜ਼ਿਆਦਾ ਉਹਨਾਂ ਦਾ ਉੱਚਾ ਸੀ। ਤੇ ਮੈਂ ਇਹ ਵੀ ਦੱਸ ਦਿਆਂ ਕਿ ਇਸ ਸਰਕਾਰ ਦੇ ਹਰਮਨ ਪਿਆਰੇ ਉਹ ਅਫਸਰ ਸੀਗੇ।
ਠੀਕ ਆ, ਹਰਚਰਨ ਸਿੰਘ ਭੁੱਲਰ ਨੂੰ ਇਹ ਜਾਣਿਆ ਜਾਂਦਾ ਸੀਗਾ, ਪਰ ਜਦੋਂ ਐਡੀ ਗੱਲ ਇਹ ਸਾਹਮਣੇ ਆਉਂਦੀ ਆ, ਉਸ ਅਫਸਰ ਦੇ ਸਾਹਮਣੇ 5 ਲੱਖ ਰੁਪਈਆ ਕਿੱਡੀ ਕੁ ਗੱਲ ਸੀਗੀ? 5 ਲੱਖ ਰੁਪਈਆ ਆਏ ਮਹੀਨੇ ਉਸ ਡੀਲਰ ਤੋਂ ਲਿਆ ਜਾਂਦਾ ਸੀਗਾ ਜਿਹਦੀ ਗੱਲਬਾਤ ਆ ਰਹੀ ਹੈ, ਤੇ ਸੀਬੀਆਈ ਪਿਛਲੇ 10 ਦਿਨਾਂ ਤੋਂ ਉਹਦੇ ਪਿੱਛੇ ਲੱਗੀ ਹੋਈ ਆ, ਭਿਣਕ ਦਿੱਤੀ ਨਹੀਂ ਗਈ। ਪੁਲਿਸ ਨੇ ਜਿਹੜੇ ਕੰਮ ਕਰਨੇ ਆ ਉਹ ਤਾਂ ਇਹ ਕੰਮ ਕਰ ਹੀ ਨਹੀਂ ਰਹੇ। ਤੁਸੀਂ ਇਹ ਦੇਖੋ ਕਿ ਪਿੱਛੇ ਜੇ ਹੁਣ ਸੀਨੀਅਰ ਅਫਸਰ ਨੇ ਬਾਈ ਪੂਰਨ ਨੇ ਖੁਦਕੁਸ਼ੀ ਕਰ ਲਈ ਆ, ਉਸ ਤੋਂ ਬਾਅਦ 3-4 ਦਿਨਾਂ ਦਾ ਮਾਮਲਾ ਗਾ, ਲੁਧਿਆਣੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ, ਉਹਦੇ ਬੱਚੇ ਬਾਹਰ ਰਹਿੰਦੇ ਨੇ, ਉਹਨੇ ਖੁਦਕੁਸ਼ੀ ਕੀਤੀ ਆ। ਪੁਲਿਸ ਕਿਤੇ ਨਾ ਕਿਤੇ ਆਪਦੇ ਛੋਟੇ ਅਫਸਰਾਂ ਤੇ ਵੀ ਦਬਾਅ ਪਾਉਂਦੀ ਆ, ਠੀਕ ਆ, ਜਿਹੜੇ ਕੰਮ ਕਰਨੇ ਚਾਹੀਦੇ ਆ। ਫਿਲੌਰ ਦੇ ਵਿੱਚ ਭੂਸ਼ਣ ਕੁਮਾਰ ਸਾਬਕਾ ਐਸਐਚਓ ਆ, ਮੈਡਮ ਰਾਜ ਲਾਲੀ ਜੀ ਨੇ ਜਿਹੜਾ ਨੋਟਿਸ ਲਿਆ, ਇੱਕ ਪੀੜਤਾ ਮਾਂ ਧੀ ਦੋਨੇ ਉਹਦੇ ਕੋਲੇ ਚੱਲ ਕੇ ਆਈਆਂ ਆਪਦੀ ਸ਼ਿਕਾਇਤ ਦੱਸਣ ਵੀ ਸਾਡੇ ਨਾਲ ਧੱਕਾ ਹੁੰਦਾ, ਸਾਨੂੰ ਆ ਪ੍ਰੋਬਲਮ ਆ। ਮਾਂ ਦੇ ਪੁੱਤ ਨੇ ਉਹਨਾਂ ਦਾ ਫੋਨ ਨੰਬਰ ਲੈ ਕੇ ਉਹਨਾਂ ਦੇ ਨਾਲ ਗੰਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਠੀਕ ਆ। ਐਵੇਂ ਨਹੀਂ ਸ਼ਰਮ ਮੰਨੀ ਵੀ ਯਾਰ ਉਹ ਮਾਵਾਂ ਧੀਆਂ, ਕੋਈ ਇਕੱਲੀ ਨਹੀਂ ਆਈ, ਮਾਵਾਂ ਧੀਆਂ ਨੂੰ ਅੱਡੋ ਅੱਡ ਬੁਲਾਉਣ ਦਾ ਰਾਜੀ ਹੋ ਗਿਆ। ਹੁਣ ਉਹਦੇ ਤੇ FIR ਦਰਜ, ਪੁਲਿਸ ਕਰ ਕੀ ਰਹੀ ਆ? ਤੁਸੀਂ ਇਹ ਦੇਖੋ, ਇਹ ਕਿਹਾ ਜਾਂਦਾ ਕਿ ਜਿਵੇਂ ਹੁਣ ਭਗਵੰਤ ਮਾਨ ਜੀ ਨੇ ਕਿਹਾ ਨਸ਼ਾ ਮੁਕਤ ਪੰਜਾਬ ਹੋ ਗਿਆ, ਕਰਪਸ਼ਨ ਬਹੁਤ ਘਟ ਗਈ ਆ। ਖਾਸ ਕਰਕੇ ਵਾਰ-ਵਾਰ ਇਹ ਜ਼ਿਕਰ ਕੀਤਾ ਜਾਂਦਾ ਭਗਵੰਤ ਮਾਨ ਜੀ ਦੇ ਵੱਲੋਂ ਵੀ ਜਿਹੜੇ ਸਰਕਾਰੀ ਅਦਾਰੇ ਆ, ਖਾਸ ਕਰਕੇ ਪਟਵਾਰੀ ਵਾਲਾ ਖਾਤਾ ਲੈ ਲਓ, ਤਹਿਸੀਲਾਂ, ਥਾਣੇ ਤੇ ਕਚਹਿਰੀਆਂ, ਇਹਨਾਂ ਦਾ ਉਹ ਜ਼ਿਕਰ ਵਾਰ-ਵਾਰ ਕਰਦੇ ਵੀ ਇੱਥੇ ਤਾਂ ਰਿਸ਼ਵਤ ਲਈ ਹੀ ਨਹੀਂ ਜਾਂਦੀ। ਹੁਣ ਜਿਹੜਾ ਸਭ ਤੋਂ ਉੱਪਰ ਬੈਠਾ, ਹੁਣ ਮੰਨ ਕੇ ਚੱਲੋ ਵੀ ਜੇ ਸੀਐਮ ਭਗਵੰਤ ਮਾਨ ਰਿਸ਼ਵਤ ਲੈਂਦਾ ਹੋਵੇ ਤੇ ਜਿਹੜੇ ਥੱਲੜੇ ਐਮਐਲਏ ਆ, ਕੋਈ ਚੇਅਰਮੈਨ ਆ, ਕੋਈ ਛੋਟੇ ਅਹੁਦੇਦਾਰ ਆ, ਉਹ ਤਾਂ ਖੁੱਲ੍ਹਮ ਖੁੱਲ੍ਹੀ ਰਿਸ਼ਵਤ ਲੈਣਗੇ, ਉਹਨਾਂ ਨੇ ਕਹਿਣਾ ਸਾਡਾ ਆਕਾ ਲਈ ਜਾਂਦਾ। ਤੇ ਡੀਆਈਜੀ ਰੋਪੜ ਰੇਂਜ ਦੇ ਹਰਚਰਨ ਭੁੱਲਰ ਜਿਹੜੇ ਬਹੁਤ ਸੀਨੀਅਰ ਸੀਗੇ, ਜਦੋਂ ਉਹ 5-5 ਲੱਖ ਰੁਪਈਆ ਮਹੀਨੇ ਦਾ ਲਈ ਜਾਂਦੇ ਆ ਇੱਕ ਬੰਦੇ ਤੋਂ, ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਉਹ ਕਾਲਾ ਧਨ ਆ ਜਿਹੜਾ ਸਿੱਧੇ ਰੂਪ 'ਚ ਨਹੀਂ ਲਿਆ ਜਾਂਦਾ, ਅਸਿੱਧੇ ਰੂਪ ਦੇ ਵਿੱਚ ਲਿਆ ਜਾਂਦਾ। ਹੁਣ ਜ਼ਿੰਮੇਵਾਰੀ ਕੀ ਹੈ ਇੱਥੇ ਪੁਲਿਸ ਦੀ? ਅੱਜ ਵੇਖੋ ਖਾਮਖਾ ਕਰਾ ਲਈ ਇਹ ਗੱਲ ਆ ਪਿੱਛੇ। ਹੁਣ ਰੌਲਾ ਇਸ ਗੱਲ ਦਾ ਵੀ ਅੱਗੇ ਉਹਦੇ ਤੇ ਕਾਰਵਾਈ ਹੁੰਦੀ ਕਿਹੜੇ ਤਰੀਕੇ ਨਾਲ। ਇੱਥੇ ਬਹੁਤ ਸਾਰੇ ਮਸਲੇ ਉੱਠਦੇ ਆ, ਪਰ ਥੋੜੇ ਟਾਈਮ ਬਾਅਦ ਉਹ ਬਹਾਲ ਹੋ ਜਾਂਦੇ ਆ ਅਫਸਰ। ਪਿੱਛੇ ਜੇ ਇੱਕ ਸੀਨੀਅਰ ਅਫਸਰ ਜਿਹੜੇ ਬਠਿੰਡੇ ਤੋਂ ਸੀਗੇ, ਪਰਮਾਰ ਸਾਹਿਬ ਫਸ ਗਏ ਸੀਗੇ ਲਾਇਸੈਂਸਾਂ ਵਾਲੇ ਮੁੱਦੇ ਦੇ ਵਿੱਚ, ਕਿੱਡੀ ਥੂ ਥੂ ਹੋਈ। ਹੁਣ ਤੁਸੀਂ ਇਹ ਦੱਸੋ ਵੀ ਕੀ ਜ਼ਿੰਮੇਵਾਰੀ ਕੀ ਰਹਿ ਗਈ ਪੁਲਿਸ ਦੀ? ਹੁਣ ਡੀਆਈਜੀ ਦੇ ਅਹੁਦੇ ਤੇ ਬੈਠ ਕੇ ਬੰਦਾ ਥੱਲੜੇ ਅਧਿਕਾਰੀਆਂ ਨੂੰ, ਐਸਐਸਪੀ ਨੂੰ ਕੀ ਕਹਿ ਦੂਗਾ, ਡੀਸੀ ਨੂੰ ਕੀ ਕਹਿ ਦੂਗਾ, ਐਸਐਚਓ ਨੂੰ ਕੀ ਕਹਿ ਦੂਗਾ, ਇਹਨਾਂ ਨੂੰ ਉਹ ਕੀ ਸਿੱਖਿਆ ਦੇ ਦੇਣਗੇ? ਵੱਡੇ ਅਧਿਕਾਰੀ ਹੁੰਦੇ ਆ ਜਿਹੜੇ, ਇਹ ਕਲਾਸਾਂ ਲਾਉਂਦੇ ਆ ਆਪਦੇ ਮਹਿਕਮੇ ਦੀਆਂ, ਛੋਟੇ ਅਫਸਰਾਂ ਦੀਆਂ, ਉਹਨਾਂ ਨੂੰ ਗਾਈਡਲਾਈਨਸ ਦਿੰਦੇ ਆ ਵੀ ਆਹ ਸਹੀ ਕਰੋ, ਐਂ ਕਰੋ, ਆਪਾਂ ਇੱਥੇ ਚਿੜੀ ਨਹੀਂ ਫਰਕਣ ਦੇਣੀ, ਆਪਾਂ ਕਿਸੇ ਤੋਂ ਰਿਸ਼ਵਤ ਨਹੀਂ ਲੈਣੀ, ਆਪਾਂ ਲੋਕਾਂ ਦਾ ਖਿਆਲ ਰੱਖਣਾ, ਆਪਾਂ ਆਹ ਕਰਨਾ। ਇਹ ਮਾਂ ਦੇ ਪੁੱਤ ਆਪ ਹੋਰ ਚੰਦ ਚੜਾਈ ਜਾਂਦੇ।
ਪਰ ਤੁਹਾਨੂੰ ਨਹੀਂ ਲੱਗਦਾ ਮਲੂਕਾ ਜੀ, ਬੜੀ ਇਮਾਨਦਾਰੀ ਦੇ ਨਾਲ ਉਹਨਾਂ ਨੇ ਕੰਮ ਕੀਤਾ, ਜਿੱਦਾਂ ਨਸ਼ਾ ਜਿੱਦਾਂ ਯਾਨੀ ਮੁਹਿੰਮ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰਾ ਯਾਨੀ ਯੋਗਦਾਨ ਸੀ ਉਹਨਾਂ ਦਾ, ਬਹੁਤ ਸਾਰੇ ਪਰਚੇ ਕੀਤੇ ਗਏ ਨਸ਼ੇ ਨੂੰ ਖਤਮ ਕਰਨ ਦੇ ਲਈ ਔਰ ਪਟਿਆਲੇ ਦੇ ਵਿੱਚ ਵੀ ਉਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਜੋ ਵੀ ਹੋਇਆ, ਟਰੈਪ ਲੱਗਿਆ, ਚਾਹੇ ਮੋਹਾਲੀ ਦੀ ਉਹ ਲਾ ਲਈਏ, ਸੀਬੀਆਈ ਦੀ ਦਿੱਲੀ ਤੋਂ ਲਾ ਲਈਏ, ਪੰਜਾਬ ਦੀ ਲਾ ਲਈਏ, ਬਹੁਤ ਵੱਡੇ ਉਸ ਤੇ ਕਾਰਵਾਈ ਕੀਤੀ ਗਈ, ਤੁਹਾਨੂੰ ਕੀ ਲੱਗਦਾ ਕਿ ਕਿਤੇ ਵੋਟਾਂ ਦੀ ਭੇਟ ਤਾਂ ਨਹੀਂ ਚੜ੍ਹ ਗਏ?
ਨਹੀਂ, ਵੇਖੋ, ਵੋਟਾਂ ਦੀ ਭੇਟ ਚੜਾਉਂਦੇ, ਮੈਂ ਇੱਕ ਗੱਲ ਸਿੱਧੀ ਕਹਿਣਾ, ਜੇ ਵੋਟਾਂ ਦੀ ਉਹਨੂੰ ਭੇਟ ਚੜਾਇਆ ਜਾਂਦਾ, ਆਏ ਮਹੀਨੇ 5 ਲੱਖ ਰੁਪਈਆ ਤਾਂ ਭੁੱਲਰ ਸਾਹਿਬ ਹੀ ਲੈ ਰਹੇ ਆ ਨਾ। ਉਹ ਉੱਥੇ ਤਰਨ ਤਾਰਨ ਦੇ ਵਿੱਚ ਕਿਸੇ ਐਮਐਲਏ ਰਾਹੀਂ ਤਾਂ ਨਹੀਂ ਨਾ ਲੈ ਰਹੇ ਵੀ ਕਿਸੇ। ਹਾਂ, ਇਹ ਗੱਲ ਜ਼ਰੂਰ ਆ ਕਿ ਉਹ ਭੁੱਲਰ ਸਾਹਿਬ ਦਾ ਹੋ ਸਕਦਾ ਜਿਹੜੇ ਥੱਲੜੇ ਉਹ ਤੋਂ ਅਫਸਰ ਆ, ਉਹਦਾ ਕੋਈ ਪੀਏ ਆ, ਉਹਦਾ ਕੋਈ ਡਰਾਈਵਰ ਆ, ਉਹਦੇ ਨਾਲ ਰਹਿਣ ਵਾਲੇ ਗਨਮੈਨ ਆ, ਜਾਂ ਉਹਦੇ ਹਲਕੇ ਦੇ ਉਹਦੇ ਅੰਡਰ ਕੋਈ ਐਸਐਸਪੀ ਆਉਂਦਾ, ਕੋਈ ਡੀਸੀ ਆਉਂਦਾ, ਕੋਈ ਹੋਰ ਛੋਟਾ ਅਧਿਕਾਰੀ ਆਉਂਦਾ। ਹੋ ਸਕਦਾ ਇਹ ਇਨ ਫਿਊਚਰ ਵੀ ਹੋ ਸਕਦਾ ਵੀ ਉਹ ਬੰਦਿਆਂ ਨੂੰ ਪਤਾ ਹੋਵੇ ਵੀ ਡੀਆਈਜੀ ਸਾਹਿਬ ਆਹ ਕੁਛ ਲੈ ਰਹੇ ਨੇ, ਪਰ ਉਹ ਸੀਨੀਅਰ ਅਫਸਰ ਆ, ਕਿਉਂਕਿ ਰਿਪੋਰਟ ਤਾਂ ਉਹਦੀ ਹੁਣ ਮੰਨ ਲਓ ਥਾਣੇ 'ਚੋਂ ਕੋਈ ਕੰਪਲੇਂਟ ਉੱਪਰ ਜਾ ਵੜੀ ਆ, ਸੀਐਮ ਦਫ਼ਤਰ ਜਾ ਵੜੀ, ਉੱਪਰੋਂ ਮਾਰਕ ਹੋ ਗਿਆ ਗਈ, ਡੀਆਈਜੀ ਕੋਲ ਗਈ, ਐਸਐਸਪੀ ਕੋਲ, ਡੀਸੀ ਕੋਲੇ ਆ ਗਈ, ਜਾਣੀ ਤਾਂ ਥਾਣੇ 'ਚ ਆ ਨਾ। ਹੁਣ ਉਹ ਸੋਚਦੇ ਹੋਣਗੇ ਅਫਸਰ ਵੀ ਅਸੀਂ ਯਾਰ ਡੀਆਈਜੀ ਤੇ ਕੀ ਸ਼ਿਕਾਇਤ ਕਰਕੇ, ਹੋ ਸਕਦਾ ਉਹਨਾਂ ਨੂੰ ਲੰਮੇ ਅਰਸੇ ਤੋਂ ਪਤਾ ਹੋਵੇ। ਪਰ ਤੁਸੀਂ ਇਹ ਦੇਖੋ, ਜਿਹਤੋਂ ਮਹੀਨਾ 5 ਲੱਖ ਰੁਪਈਆ ਰਿਸ਼ਵਤ ਮੰਗੀ ਜਾ ਰਹੀ ਹੈ, ਉਹ ਕਿੰਨਾ ਕੁ ਇਹ ਹੋਊਗਾ ਵੀ ਉਹਨੇ ਕਿਵੇਂ ਜਾਲ ਬੁਣਿਆ ਹੋਊਗਾ ਵੀ 5 ਲੱਖ ਰੁਪਈਆ ਯਾਰ ਆਏ ਮਹੀਨੇ ਕਿਵੇਂ ਦੇਵਾਂਗੇ। ਠੀਕ ਆ, ਇਹ ਫਰਜ਼ ਬਣਦਾ ਸੀ ਡੀਆਈਜੀ ਸਾਹਿਬ ਦਾ ਉਹਦੇ ਤੋਂ 5 ਲੱਖ ਰੁਪਈਆ ਮੰਗਣ ਦੀ ਬਜਾਏ ਉਹਦਾ ਜਿਹੜਾ ਕਾਲਾ ਧੰਦਾ ਸੀ, ਜਿਹੜਾ ਉਹ 2 ਨੰਬਰ ਦਾ ਕੰਮ ਕਰਦਾ ਸੀ ਜਾਂ ਉਹਦਾ ਕੁਝ ਗਲਤ ਸੀ, ਉਹਨਾਂ ਨੂੰ ਅਰੈਸਟ ਕਰਨ ਦਾ ਫਰਜ਼ ਬਣਦਾ ਸੀ। ਖਬਰਾਂ ਬੋਰਡ ਪੰਜਾਬ ਸਰਕਾਰ ਲਾ ਰਹੀ ਹੈ, ਕਰਪਸ਼ਨ ਮੁਕਤ ਹੈ ਜੀ, ਥਾਣਿਆਂ ਕਚਹਿਰੀਆਂ ਤਹਿਸੀਲਾਂ 'ਚ ਅਸੀਂ ਆਨਲਾਈਨ ਕੰਮ ਕਰ ਦਿਆਂਗੇ ਜੀ, ਤੁਹਾਨੂੰ ਬੱਸਾਂ 'ਚ ਧੱਕੇ ਨਹੀਂ ਖਾਣੇ ਪੈਣਗੇ ਜੀ, ਸਾਡੇ ਅਸੀਂ ਸੀਨੀਅਰ ਅਫਸਰਾਂ ਦੀਆਂ ਡਿਊਟੀਆਂ ਲਾਤੀਆਂ ਜੀ, ਤੁਹਾਡੀ ਬੱਲੇ ਬੱਲੇ ਆ ਜੀ। ਤੁਸੀਂ ਇਹ ਚੀਜ਼ ਸੋਚੋ, ਇਹ ਮੈਂ ਨਹੀਂ ਕਹਿੰਦਾ ਵੀ ਉਹ ਰਾਜਨੀਤੀ ਦੀ ਭੇਟ ਚੜ੍ਹ ਗਿਆ। ਰਾਜਨੀਤੀ ਦੀ ਭੇਟ ਤਾਂ ਤਾਂ ਮੰਨ ਸਕਦੇ ਸੀਗੇ ਜੇ ਕਿਤੇ ਕੋਈ ਨਾ ਕੋਈ ਮਸਲਾ ਕਿਸੇ ਐਮਐਲਏ ਨਾਲ ਜੁੜਿਆ ਹੁੰਦਾ ਵੀ ਆਹ ਐਮਐਲਏ ਨੂੰ ਉਹਨਾਂ ਨੇ ਕਿਸੇ ਟਾਈਮ ਗਲਤ ਬੋਲਿਆ ਸੀ, ਐਮਐਲਏ ਤੇ ਉਹਨਾਂ ਨੇ ਕਦੇ ਕੋਈ ਕਾਰਵਾਈ ਕੀਤੀ ਸੀ, ਐਮਐਲਏ ਨੇ ਵੋਟਾਂ ਦੇ ਵਿੱਚ ਆ ਕੇ ਉਹ ਝਟਕਾਤਾ, ਜਾਂ ਇਹ ਮੰਨ ਸਕਦੇ ਸੀਗੇ ਵੀ ਐਮਐਲਏ ਨੇ ਛਾਪਾ ਮਾਰ ਲਿਆ, ਡੀਜੀਆਈ ਕੋਲੋਂ ਪੈਸੇ ਫੜੇ ਗਏ, ਠੀਕ ਆ, ਉਹਦੇ ਕੋਲੋਂ ਆਹ ਗਲਤ ਕੰਮ ਹੋ ਗਿਆ ਤਾਂ ਫੜੇ ਗਏ, ਫੇਰ ਆਪਾਂ ਮੰਨ ਸਕਦੇ ਸੀ ਵੀ ਉਹ ਰਾਜਨੀਤੀ ਦੀ ਭੇਟ ਚੜ੍ਹ ਗਏ ਨੇ। ਹੁਣ ਸੀਬੀਆਈ ਨੇ ਛਾਪਾ ਮਾਰਿਆ, ਠੀਕ ਆ, ਤੇ 5 ਲੱਖ ਰੁਪਈਆ ਆਏ ਮਹੀਨੇ ਲੈਂਦੇ ਸੀ, ਫਿਰ ਪਿਛਲੇ 10 ਦਿਨਾਂ ਤੋਂ ਉਹਨਾਂ ਦੀ ਪੈੜ ਦੱਬੀ ਜਾ ਰਹੀ ਆ। ਪੈੜ ਦੱਬ ਕੇ ਤੁਸੀਂ ਇਹ ਦੇਖੋ, 5 ਲੱਖ ਰੁਪਈਆ ਤਾਂ ਐਡੇ ਅਹੁਦੇ ਤੇ ਬਹਿ ਕੇ ਜਾਂ ਐਡੀ ਗੱਲਬਾਤ ਵਾਸਤੇ ਬਹੁਤ ਜ਼ਿਆਦਾ ਛੋਟਾ। ਇਹ ਤਾਂ ਇੱਕ ਗੱਲ ਖੁੱਲੀ ਆ ਨਾ, ਹੁਣ ਅੱਗੇ ਕੀ ਪਤਾ ਉਹ ਕਿੱਥੋਂ ਕਿੱਥੋਂ ਲੈਂਦੇ ਹੋਣਗੇ। ਤੁਸੀਂ ਵੇਖੋ ਵੱਡੇ ਅਹੁਦੇ ਤੇ ਉਹ ਕਿੰਨੇ ਜ਼ਿਲ੍ਹਿਆਂ 'ਚ ਰਹਿ ਕੇ, ਬਠਿੰਡੇ ਵੀ ਰਹਿ ਕੇ, ਪਟਿਆਲੇ ਵੀ ਰਹਿ ਕੇ, ਰੋਪੜ ਰੇਂਜ 'ਚ ਚਲੇ ਗਏ ਨੇ, ਪੂਰੇ ਪੰਜਾਬ 'ਚ ਵੱਖ-ਵੱਖ, ਹੁਣ ਕੀ ਪਤਾ ਕਿੱਥੇ ਕਿੱਥੇ ਕੀ ਸੈਟਿੰਗ ਹੋਊਗੀ ਉਹਨਾਂ ਦੀ।
ਤੁਹਾਨੂੰ ਲੱਗਦਾ ਹੈ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੱਲਾਂ ਖੁੱਲ ਸਕਦੀਆਂ ਨੇ, ਕਿਉਂਕਿ ਇੱਕ ਵੱਡਾ ਅਹੁਦਾ ਹੈ, ਔਰ ਤੁਹਾਨੂੰ ਲੱਗਦਾ ਹੈ ਕਿ ਜੋ ਵੀ ਹੋਇਆ ਇਹ ਕਿਸ ਤਰ੍ਹਾਂ ਹੋਇਆ, ਔਰ ਜੋ ਦੇਖਿਆ ਜਾਂਦਾ ਹੈ ਕਿ ਇੱਕ ਵੱਡੇ ਅਧਿਕਾਰੀ ਦਾ ਇਸ ਤਰੀਕੇ ਦੇ ਨਾਲ ਯਾਨੀ ਸੀਬੀਆਈ ਨੇ ਚੱਕਣਾ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਤੇ ਨਾ ਕਿਤੇ ਇੱਕ ਪੰਜਾਬ ਦੇ ਲਈ ਵੀ ਇੱਕ ਵੱਡਾ ਝਟਕਾ?
ਵੇਖੋ, ਝਟਕਾ ਤਾਂ ਹੁੰਦਾ। ਤੁਸੀਂ ਇੱਕ ਚੀਜ਼ ਮੰਨੋ ਵੀ ਪੰਜਾਬ ਪੁਲਿਸ ਜਾਂ ਆਪਾਂ ਆਪਣੇ ਦੇਸ਼ ਦੀ ਪੁਲਿਸ ਕਹਿ ਲਈਏ, ਛਵੀ ਤਾਂ ਇਹ ਪਹਿਲਾਂ ਹੀ ਬਹੁਤ ਖਰਾਬ ਕਰੀ ਬੈਠੇ ਆ ਆਪਦੀ। ਤੁਸੀਂ ਦੇਖੋ, ਦੋ ਮਹਿਕਮੇ ਨੇ, ਇੱਕ ਬਾਰਡਰਾਂ ਤੇ ਨੇ, ਆਰਮੀ ਨੇ, ਤੇ ਦੂਜੇ ਪਾਸੇ ਇਹ ਸਾਡੇ ਦੇਸ਼ ਦੇ ਜਿਹੜੇ ਆਮ ਪਬਲਿਕ ਲੋਕਾਂ 'ਚ ਵਿਚਰਨਾ, ਇਹ ਪੁਲਿਸ ਆ। ਦੋ ਫੋਰਸਾਂ ਨੇ ਸਾਡੇ ਕੋਲ। ਆਰਮੀ ਦੇ ਵਿੱਚ ਰਹਿਣ ਵਾਲੇ ਅਫਸਰ ਫੌਜੀ ਵੀਰਾਂ ਨੂੰ ਅਸੀਂ ਨਾ ਵੀ ਜਾਣਦੇ ਹੋਗੇ, ਫਿਰ ਵੀ ਸਾਥੋਂ ਸਲੂਟ ਵੱਜਦਾ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਰਿਸਪੈਕਟ ਕਰਦੇ ਹਾਂ। ਪਰ ਪੁਲਿਸ ਨੂੰ ਹਮੇਸ਼ਾ ਸ਼ੱਕ ਦੀ ਨਜ਼ਰ ਨਾਲ ਤਾਂ ਵੇਖਿਆ ਜਾਂਦਾ ਕਿ ਕਿਤੇ ਨਾ ਕਿਤੇ ਜਿਹੜਾ ਕ੍ਰਾਈਮ ਘੱਟ ਕਰਨਾ, ਠੀਕ ਆ, ਉਹ ਘੱਟ ਕਰਨ ਦੀ ਬਜਾਏ ਇਹ ਮਾਂ ਦੇ ਪੁੱਤ ਆਪ ਕ੍ਰਾਈਮ ਕਰੀ ਜਾਂਦੇ ਆ। ਪੁਲਿਸ ਦੀ ਛਵੀ ਕੋਈ ਸਾਫ਼ ਨਹੀਂ, ਠੀਕ ਆ। ਇੱਕ ਇਹ ਹੁੰਦਾ ਵੀ ਕੋਈ ਚੰਗਾ ਅਫਸਰ ਹੋਵੇ, ਕਿਸੇ ਦਾ ਕਿਸੇ ਕਰਕੇ ਕੋਈ ਪੁਲਿਸ ਦੀ ਚੰਗੀ ਗੱਲ ਹੁੰਦੀ ਆ ਵੀ ਭਾਈ ਪੁਲਿਸ ਨੂੰ ਆ ਸਲੂਟ ਕਰਨਾ ਬਣਦਾ ਪਰ ਮੁਸ਼ਕਲ ਇੱਥੇ ਆਉਂਦੀ ਆ ਵੀ ਕੋਈ ਥਾਣੇ ਦੇ ਵਿੱਚ ਮੁਨਸ਼ੀ ਫਸ ਜੇ, ਥਾਣੇ ਦਾ ਕੋਈ ਸਿਪਾਹੀ ਫਸ ਜੇ, ਕੋਈ ਨਸ਼ਾ ਤਸਕਰਾਂ ਨੂੰ ਛੁਡਾਉਂਦਿਆਂ ਕੋਈ ਐਸਐਚਓ ਫਸ ਜੇ, ਉਹਨਾਂ ਤੇ ਆਪਾਂ ਤਾਂ ਮੰਨ ਲੈਂਦੇ ਵੀ ਭਾਈ ਇਹ ਤਾਂ ਬਹੁਤ ਕਰਪਸ਼ਨ ਕਰੀ ਜਾਂਦੇ ਆ, ਕਿਉਂਕਿ ਇਹਨਾਂ ਦਾ ਆਮ ਪਬਲਿਕ ਦੇ ਵਿੱਚ ਜਿਹੜਾ ਮਿਲਣਾ ਲੋਕਾਂ ਦੇ ਨਾਲ ਹੈਗਾ। ਕਦੇ ਨਸ਼ਾ ਤਸਕਰਾਂ ਦੇ ਖਿਲਾਫ ਰਿਪੋਰਟ ਆ ਗਈ, ਕੋਈ ਗਲਤ ਕੰਮ ਹੁੰਦਾ ਉਹਦੀ ਰਿਪੋਰਟ ਆ ਗਈ। ਪਰ ਜਿਹੜਾ ਡੀਆਈਜੀ ਬੈਠਾ, ਉਹਨੇ ਪੂਰਾ ਜ਼ਿਲ੍ਹਾ ਸਾਂਭ ਰਿਹਾ, ਉਹਦੇ ਥੱਲੇ ਕਿੰਨੇ ਸੀਨੀਅਰ ਅਫਸਰ ਆ ਜਿਹੜੇ ਉਹ ਕੰਮ ਕਰ ਰਹੇ ਨੇ, ਭਾਈ ਉਹਨੇ ਸਾਰਿਆਂ ਦੀ ਦੇਖ ਰੇਖ ਕਰਨੀ ਆ। ਪਰ ਜਦੋਂ ਐਡੇ ਅਹੁਦੇ ਤੇ ਬਹਿ ਕੇ, ਐਡਾ ਅਫਸਰ ਹੋ ਕੇ ਇਹ ਆ 5 ਲੱਖ ਰੁਪਈਆਂ ਦੀਆਂ ਰਿਸ਼ਵਤਾਂ ਵਿੱਚੇ ਫਸਦੇ ਆ, ਮੈਂ ਕਹਿੰਦਾ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਯਾਰ। ਸਾਰੀ ਉਮਰ ਡਿਊਟੀ ਕੀਤੀ। ਹੁਣ ਰੌਲਾ ਤੇ ਇਹ ਆ ਵੀ ਸੀਬੀਆਈ ਇਸ ਤਰੀਕੇ ਨਾਲ ਜਾਂਚ ਕਰੇ ਵੀ ਇਹ ਬੰਦਾ ਇੱਥੋਂ ਤੱਕ ਪਹੁੰਚਿਆ ਵੀ ਅਹੁਦਿਆਂ ਤੱਕ ਕਿਵੇਂ, ਤੇ ਪਿਛਲੇ ਕਿੰਨੇ ਸਮੇਂ ਤੋਂ ਇਹ ਕੰਮ ਇਹ ਕਰਦਾ ਆ ਰਿਹਾ। ਜੇ ਐਡੇ ਅਹੁਦੇ ਤੇ ਬੈਠ ਕੇ ਇੰਨਾ ਕੰਮ ਹੋ ਕੇ ਇਸ ਬੰਦੇ ਦੀ ਭੁੱਖ ਨਹੀਂ ਮਿਟੀ, ਤੇ ਜਦੋਂ ਥੱਲੇ ਤੋਂ ਚੱਲ ਕੇ ਆਇਆ ਉਦੋਂ ਕੀ ਕੀ ਕੁਛ ਕੀਤਾ ਹੋਊਗਾ, ਸੋਚੋ ਤੁਸੀਂ।
ਸੋ ਧੰਨਵਾਦ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣੇ ਨਾਲ ਮਲੂਕਾ ਟੀਵੀ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸੋ ਹੁਣ ਆਉਣੇ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਜਿਹੜੇ ਡੀਆਈਜੀ ਹਰਚਰਨ ਸਿੰਘ ਜੀ ਨੇ ਭੁੱਲਰ, ਉਹਨਾਂ ਦੀ ਆਉਣੇ ਵਾਲੇ ਸਮੇਂ ਦੇ ਵਿੱਚ ਹੋਰ ਮੁਸੀਬਤਾਂ ਵੱਧ ਸਕਦੀਆਂ ਨੇ ਜਾਂ ਤਾਂ ਫਿਰ ਉਹ ਕਲੀਨ ਚਿੱਟ ਦੇ ਨਾਲ ਬਾਹਰ ਆਣਗੇ। ਸੋ ਆਉਣੇ ਵਾਲਾ ਸਮਾਂ ਹੀ ਦੱਸੇਗਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।